ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਸਾਂਝੀਆਂ ਕੀਤੀਆਂ ਨੇ ਪੱਤਰਕਾਰ Rohit Gupta ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਜੋ ਨੇ ਇਹ ਪ੍ਰੇਮ ਨਗਰ ਮੁਹੱਲੇ ਦੀਆਂ ਨੇ, ਜਿੱਥੇ ਕਿ ਚੋਰਾਂ ਨੇ ਉਸ ਵੇਲੇ ਧਾਵਾ ਬੋਲ ਦਿੱਤਾ ਜਦੋਂ ਕਿ ਇੱਕੋ ਦਿਨ ਵਾਸਤੇ ਪਰਿਵਾਰ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਦੇ ਲਈ ਚਲਾ ਜਾਂਦਾ ਹੈ ਤੇ ਮਗਰੋਂ ਚੋਰ ਉਹਨਾਂ ਦੇ ਘਰ ਦੇ ਵਿੱਚ ਕੰਧ ਟੱਪ ਕੇ ਦੂਸਰੀ ਮੰਜ਼ਲ ਤੇ ਚਲੇ ਜਾਂਦੇ ਆ ਤੇ ਪੌੜੀਆਂ ਉਤਰ ਕੇ ਫਿਰ ਹੇਠਾਂ ਆ ਜਾਂਦੇ ਆ। ਘਰ ਦੇ ਵਿੱਚ ਉਹਨਾਂ ਦੇ ਅ, ਜਿਹੜੇ ਪਰਿਵਾਰ ਦੀ ਮੈਂਬਰ ਅ, ਬੁਟੀਕ ਚਲਾਉਂਦੀ ਸੀ, ਉਹਨਾਂ ਦੀ ਬੁਟੀਕ ਦੇ ਅੰਦਰ ਸ਼ੀਸ਼ੇ ਤੋੜ ਕੇ ਦਾਖਲ ਹੋ ਗਏ, ਫਿਰ ਸਟੋਰ ਦੇ ਤਾਲੇ ਤੋੜ ਦਿੱਤੇ ਗਏ ਤੇ ਕਰੀਬ ਪੰਤਾਲੀ ਹਜ਼ਾਰ ਰੁਪਏ ਨਗਦੀ ਤੇ ਦੋ ਢਾਈ ਤੋਲੇ ਸੋਨਾ ਲੈ ਕੇ ਚੋਰ ਫਰਾਰ ਹੋ ਗਏ। ਪਰ ਜਾਂਦੇ ਜਾਂਦੇ ਸੀਸੀਟੀਵੀ ਕੈਮਰੇ ਤੋੜ ਗਏ ਤੇ ਨਾਲ ਦੀ ਨਾਲ ਡੀਵੀਆਰ ਵੀ ਲੈ ਗਏ। ਤੁਹਾਨੂੰ ਦੱਸ ਦਈਏ ਕਿ ਡੀਵੀਆਰ ਵੀ ਲੈ ਗਏ ਅ, ਕਿ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਸਬੂਤ ਪਿੱਛੇ ਨਾ ਰਹਿ ਸਕੇ। ਜਿਸ ਤਰ੍ਹਾਂ ਇਹ ਚੋਰੀ ਨੂੰ ਅੰਜਾਮ ਦਿੱਤਾ ਗਿਆ ਆ, ਜਿਹੜੇ ਤਰੀਕੇ ਦੇ ਨਾਲ ਚੋਰ ਅੰਦਰ ਦਾਖਲ ਹੋਏ ਤੇ ਚੋਰਾਂ ਨੇ ਇਸ ਜਗ੍ਹਾ ਦੇ ਉੱਤੇ ਚੋਰੀ ਕੀਤੀ ਏ। ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਇਹ ਆ ਕਿ ਚੋਰ ਭਲੀ ਭਾਂਤੀ ਦੇ ਨਾਲ ਹੋ ਸਕਦਾ ਆ ਜਾਣਦੇ ਹੋਣ ਕਿ ਕਿੱਥੋਂ ਕਿੱਧਰ ਨੂੰ ਜਾਣਾ ਆ। ਹੋ ਸਕਦਾ ਵੀ ਇਸ ਜਗ੍ਹਾ ਦੇ ਚੰਗੀ ਤਰ੍ਹਾਂ ਚੋਰ ਜਿਹੜੇ ਆ ਵਾਕਫ ਹੋਣ, ਤਾਂ ਹੀ ਇਸ ਤਰੀਕੇ ਦੇ ਨਾਲ ਜਿਹੜੀ ਏ ਉਹਨਾਂ ਨੇ ਚੋਰੀ ਕੀਤੀ ਤੇ ਚੋਰੀ ਕਰਕੇ ਇਸ ਵੱਡੀ ਚੋਰੀ ਨੂੰ ਅੰਜਾਮ ਦੇ ਗਏ। ਇਹ ਤਸਵੀਰਾਂ ਪ੍ਰੇਮ ਨਗਰ ਗੁਰਦਾਸਪੁਰ ਦੀਆਂ ਨੇ। ਆਓ ਜਾਣਦੇ ਹਾਂ ਕਿ ਘਰ ਦੇ ਮਾਲਕ ਇਸ ਬਾਰੇ ਕੀ ਕਹਿਣਾ ਚਾਹੁੰਦੇ ਨੇ।
ਸਰ, ਮੇਰਾ ਨਾਮ ਕਮਲਜੀਤ ਸਿੰਘ ਹੈ, ਮੈਂ ਪ੍ਰੇਮਨਾਥ ਦਾ ਰਹਿਣ ਵਾਲਾ ਹਾਂ। ਅਸੀਂ ਇਸ ਦਿਨ ਆਪਣੇ ਰਿਸ਼ਤੇਦਾਰ ਕੋਲ ਗਏ ਸੀ ਸ਼ਾਮ ਨੂੰ, ਦੂਸਰੇ ਦਿਨ ਆਏ ਤੇ ਅਸੀਂ ਦੇਖਿਆ ਆ ਕੇ ਕਿ ਗੇਟ ਜਿਹਾ ਬੰਦ ਸੀ ਤੇ ਲਾਈਟ ਸਾਡੀ ਬੰਦ ਸੀ ਲੋਬੀ ਵਾਲੀ। ਉਸ ਤੋਂ ਬਾਅਦ ਆਪ ਦੇਖਿਆ ਗੇਟ ਖੁੱਲ੍ਹਦਾ ਨਹੀਂ, ਅੱਗੇ ਸਕੂਟਰ ਲਗਾ ਕੇ ਲੋਕ ਕੀਤਾ ਹੋਇਆ ਸੀ। ਫਿਰ ਆਪਾਂ ਪਿੱਛੋਂ ਦੀ ਆਏ ਤੇ ਉੱਪਰ ਦੇਖਿਆ ਤੇ ਦੁਕਾਨਾਂ ਤੋੜ ਕੇ ਤੇ ਅੰਦਰ ਚੋਰ ਘੁਸੇ ਹੋਏ ਸੀ। ਉਹਨਾਂ ਅੰਦਰ ਆਪਣੀ ਬੁਟੀਕ ਹੀ ਆਪਣੀ ਉੱਪਰ, ਉਧਰੋਂ ਐਂਟਰ ਕੀਤਾ ਉਹਨਾਂ ਨੇ।
ਦੁਕਾਨਾਂ ਕਿਹੜੀਆਂ ਤੁਹਾਡੀਆਂ ਉੱਪਰ? ਹਾਂ ਹਾਂ।
ਦਰਵਾਜ਼ਾ ਤੋੜ ਕੇ ਫਿਰ ਦੂਸਰਾ ਦਰਵਾਜ਼ਾ ਤੋੜਿਆ, ਫਿਰ ਲੋਬੀ ਵਾਲਾ ਦਰਵਾਜ਼ਾ ਤੋੜ ਕੇ ਥੱਲੇ ਆਏ ਆ। ਥੱਲੇ ਆ ਕੇ ਫਿਰ ਇੱਕ ਦਰਵਾਜ਼ਾ ਤੋੜ ਕੇ ਤੇ ਸਟੋਰ ਵਿੱਚ ਘੁਸ ਗਏ ਤੇ ਸਟੋਰ ਵਿੱਚ ਅਲਮਾਰੀ ਤੋੜ ਕੇ ਤੇ ਥੋੜ੍ਹਾ ਗਹਿਣੇ ਸੀ ਤੇ ਕੈਸ਼ ਸੀ ਤੇ ਉਹ ਲੈ ਕੇ ਚਲੇ ਗਏ ਆ।
ਸਟੋਰ ਨੂੰ ਲੋਕ ਲੱਗਿਆ ਸੀ?
ਹਾਂਜੀ।
ਕੱਲਾ ਸਟੋਰ ਦਾ ਹੀ ਲੋਕ ਤੋੜਿਆ ਗਿਆ?
ਆਹ ਲੋਕ ਸਟੋਰ ਤੋਂ ਗਿਆ ਜੀ।
ਹੋਰ ਕੋਈ ਕਮਰੇ ਚ ਨਹੀਂ ਤੋੜਿਆ?
ਨਹੀਂ ਜੀ, ਹੋਰ ਕੋਈ ਨਹੀਂ ਤੋੜਿਆ ਜੀ।
ਕੀ ਕੀ ਨੁਕਸਾਨ ਹੈ?
ਨੁਕਸਾਨ ਗਹਿਣੇ ਸੀ ਤੇ ਕੈਸ਼ ਸੀ।
ਕਿੰਨਾ ਨੁਕਸਾਨ ਗਹਿਣੇ ਔਰ ਕਿੰਨਾ ਕੈਸ਼?
ਕੋਈ ਪੰਤਾਲੀ ਕੁ ਹਜ਼ਾਰ ਰੁਪਇਆ ਕੈਸ਼ ਸੀ ਤੇ ਗਹਿਣੇ ਸੀ ਦੋ ਢਾਈ ਤੋਲੇ ਤੇ ਗਹਿਣੇ ਸੀ।
ਹਾਂ ਹਾਂ।
ਹਾਂਜੀ। ਤੇ ਉਸ ਹਾਂਜੀ ਤੇ ਉਸ ਤੋਂ ਬਾਅਦ ਫਿਰ ਅਸੀਂ ਫੋਨ ਕੀਤਾ ਪੁਲਿਸ ਨੂੰ, ਪੁਲਿਸ ਵੀ ਆਈ ਰਾਤ, ਉਹਨਾਂ ਨੇ ਕੋਈ ਕਾਰਵਾਈ ਫੋਟੋ ਫੋਟੋ ਲੈ ਲਈ, ਪਰ ਉਸ ਤੋਂ ਬਾਅਦ ਉਹਨਾਂ ਕੋਈ ਮੰਨੀ ਕੋਈ ਕਾਰਵਾਈ ਕੀਤੀ ਨਹੀਂ, ਨਾ ਕੁਝ ਪਤਾ ਚੱਲਿਆ ਅਜੇ ਤੱਕ।
ਤੇ ਹਮ, ਦੇਖਿਆ ਕੈਮਰੇ ਵੀ ਲੱਗੇ ਆ ਤੇ ਰਿਕਾਰਡਿੰਗ ਨਹੀਂ ਹੋਈ ਕੋਈ?
ਹਾਂਜੀ, ਤੇ ਕਹਿ ਤੇ ਕਹਿ ਰਿਕਾਰਡਿੰਗ ਉਹ ਡੀਵੀਆਰ ਲੈ ਕੇ ਕੱਢ ਕੇ ਕੈਮਰੇ ਤੋੜ ਗਏ, ਉਹ ਡੀਵੀਆਰ ਕਰਕੇ ਲੈ ਗਏ ਜੀ।
ਕੈਮਰੇ ਵੀ ਤੋੜੇ ਗਏ?
ਹਾਂਜੀ।
ਕੀ ਲੱਗਦਾ ਕਿੱਧਰੋਂ ਆਏ ਆ ਔਰ ਕਿੱਦਾਂ ਵਾ- ਅਹ ਵਾਰਦਾਤ ਨੂੰ ਅੰਜਾਮ ਦਿੱਤਾ?
ਇਹ ਸਰ ਲੱਗਦਾ ਤੇ ਹੈ ਕਿ ਗੇਟ ਤਾਂ ਆਪਣਾ ਬੰਦ ਸੀ ਤੇ ਉੱਪਰੋਂ ਹੀ ਆਏ ਆ, ਜਾਂ ਤੇ ਪੌੜੀ ਚੜ੍ਹ ਕੇ ਆ ਗਿਆ ਤੇ ਜਾਂ ਕੋਈ ਦੀਵਾਰ ਟੱਪ ਕੇ ਆਇਆ ਜੀ।
ਦੀਵਾਰ ਟੱਪ ਕੇ। ਪਿੱਛੇ ਕੀ ਪਿੱਛੇ ਕੀ ਕੀ ਪੈਂਦਾ?
ਹਾਂਜੀ, ਆਏ ਆਏ ਪਿੱਛੋਂ ਦੀ ਹੈ ਜੀ।
ਘਰ ਪੈਂਦੇ ਆ ਕੋਲਾ
ਪਿੱਛੇ ਹਾਂ, ਪਿੱਛੇ ਮਹੱਲਾ ਪੈਂਦਾ ਹੈ ਆਪਣਾ ਤੇ ਇੱਧਰ ਇੱਕ ਖਾਲੀ ਜਗ੍ਹਾ ਵੀ ਹੈ, ਇੱਕ ਬਾਬੇ ਜਗ੍ਹਾ ਵੀ ਹੈ ਤੇ ਇਸ ਤਰ੍ਹਾਂ ਵੀ ਮਤਲਬ ਸਾਰੀ ਜਗ੍ਹਾ ਖਾਲੀ ਹੈ, ਉੱਧਰੋਂ ਟੱਪ ਕੇ ਵੀ ਆ ਸਕਦਾ ਜੀ।
ਕੰਪਲੇਂਟ ਕੀਤੀ ਹੈ ਪੁਲਿਸ?
ਕੰਪਲੇਂਟ ਕੀਤੀ ਹੋਈ ਹੈ, ਪਰ ਅਜੇ ਤੱਕ ਉਹਨਾਂ ਨੇ ਕੋਈ ਕਾਰਵਾਈ ਦੱਸਿਆ ਨਹੀਂ ਕੁਛ ਵੀ।